ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ ਵੀ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ, ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤੇ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ ਵੀ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ, ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤੇ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ ਵੀ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ, ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤੇ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ ਵੀ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ, ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ 'ਚ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ 'ਚ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ 'ਚ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲੇ ਜਾਂਦਾ।
ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ 'ਚ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ 'ਚ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ 'ਚ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ 'ਚ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲਾ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ ਰੈਗੂਲਰ ਟਾਈਮ ਤੋਂ ਬਾਅਦ, ਤੁਹਾਡੀ ਬਾਡੀ ਵੀ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲਾ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ ਰੈਗੂਲਰ ਟਾਈਮ ਤੋਂ ਬਾਅਦ, ਤੁਹਾਡੀ ਬਾਡੀ ਵੀ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲਾ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ ਰੈਗੂਲਰ ਟਾਈਮ ਤੋਂ ਬਾਅਦ, ਤੁਹਾਡੀ ਬਾਡੀ ਵੀ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ, ਵੇਸਟ ਚਲਾ ਜਾਂਦਾ।
ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ, ਪੁਲਿਸ ਨੇ ਅੱਗੇ ਆ ਕੇ ਐਫਰਟ ਕੀਤੀ ਹੈ ਤਾਂ ਕਿ ਜਿਹੜਾ ਦੇਖੋ ਯੂਨੀਫਾਰਮ ਹੈ, ਦੂਰੋਂ ਨਜ਼ਰ ਆਉਂਦੀ ਹੈ। ਜੇ ਯੂਨੀਫਾਰਮ ਵਾਲਾ ਬੰਦਾ ਡੋਨੇਟ ਕਰ ਰਿਹਾ ਹੈਗਾ ਤਾਂ ਬਾਕੀ ਸਾਰਿਆਂ ਨੂੰ ਵੀ ਕਰਨਾ ਚਾਹੀਦਾ। ਇੱਕ ਫੋਬੀਆ ਆਪਣੇ ਦਿਮਾਗ 'ਚ ਬਣਿਆ ਹੋਇਆ ਵੀ ਮੇਰਾ ਬਲੱਡ ਨਿਕਲ ਗਿਆ ਤਾਂ ਪਤਾ ਨਹੀਂ ਕੀ ਹੋ ਜਾਣਾ, ਬਟ ਅਦਰਵਾਈਜ਼ ਰੀਅਲੀ ਇਹ ਵੇਸਟ ਹੋ ਰਿਹਾ। ਇਹਨੂੰ ਜੇ ਡੋਨੇਟ ਕਰਦੇ ਰਹੋਗੇ, ਰੈਗੂਲਰ ਟਾਈਮ ਤੋਂ ਬਾਅਦ ਤੁਹਾਡੀ ਬਾਡੀ ਵੀ ਠੀਕ ਹੈ। ਇਹ ਅੱਜ ਇੱਕ ਪੁਲਿਸ ਨੇ, ਜਲੰਧਰ ਪੁਲਿਸ ਨੇ ਸ਼ਹਿਰ ਵਾਲੀ ਔਰ ਰੂਰਲ ਦੋਨਾਂ ਨੇ ਰਲ ਕੇ ਉਪਰਾਲਾ ਕੀਤਾ ਵੀ ਜਿਹੜਾ ਆਪਣਾ ਸਾਡੇ ਮੁਲਾਜ਼ਮ ਜਿਹੜੇ ਆ ਉਹ ਖੂਨਦਾਨ ਕਰ ਰਹੇ ਹੈਗੇ ਆ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਬਲੱਡ ਡੋਨੇਸ਼ਨ ਇੱਕ ਬੜਾ ਅੱਛਾ ਕਾਜ਼ ਹੈਗਾ, ਜਿਹਦੇ ਨਾਲ ਬੜੇ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ। ਸਾਡੇ ਬਾਡੀ 'ਚ ਥੋੜੇ ਟਾਈਮ ਬਾਅਦ ਇੱਕ ਐਕਸੈਸਿਵ ਬਲੱਡ ਬਣ ਜਾਂਦਾ, ਜਿਹਨੂੰ ਜੇ ਨਾ ਡੋਨੇਟ ਕੀਤਾ ਜਾਵੇ ਵੇਸਟ ਚਲੇ ਜਾਂਦਾ। ਜੇ ਆਪਾਂ ਬਲੱਡ ਡੋਨੇਟ ਕਰਦੇ ਹੈਗੇ ਆ ਤਾਂ ਉਹਦੇ ਨਾਲ ਕਿਸੇ ਦੀ ਪੁਲਿਸ